ਸਤਿ ਸ਼੍ਰੀ ਅਕਾਲ। ਉਹ ਤੁਹਾਨੂੰ ਪਤਾ ਨਹੀਂ ਗਾ ਵੀ ਮੋਟਰਾਂ ਜਿਹੜੀਆਂ ਲਾਈਆਂ ਤੁਸੀਂ ਡਰੇਨੇਜ ਲਈ ਸ਼ਹਿਰ ਦੇ ਪਾਣੀ ਦੇ, ਵੀ ਉਹ ਚਲਾਉਣੀਆਂ ਵੀ ਹੁੰਦੀਆਂ? ਸੀਵਰੇਜ ਬੋਰਡ ਤਾਂ ਮੇਰੇ ਕੋਲੇ ਖੜਾ ਹੈ, ਤਾਂ ਕਹਿੰਦੇ ਈਓ ਚਲਾਉਂਦਾ। ਲੈ, ਮੋਟਰਾਂ ਤਾਂ ਤੁਸੀਂ ਚਲਾਉਣੇ।
ਨਹੀਂ ਮੈਮ, ਉਹ ਉਹਨਾਂ ਹੈਂਡ ਓਵਰ ਉਹਨੇ ਕੀਤੇ ਕਮਾ ਦੇ ਉੱਪਰ, ਮੈਂ ਕਾਗਜ਼ ਤੇ ਡਾਕੂਮੈਂਟ ਦਿਖਾਣਾ ਇੱਕ ਵਾਰ।
ਉਹ ਕਹਿੰਦੇ ਹੈਂਡ ਓਵਰ ਹੀ ਨਹੀਂ ਕੀਤੀਆਂ ਸਾਨੂੰ।
ਨਹੀਂ ਨਹੀਂ, ਹੈਂਡ ਓਵਰ ਉਹਨਾਂ ਨੂੰ ਡਰੇਨੇਜ ਉਹਨਾਂ ਨੂੰ ਹੈਂਡ ਓਵਰ ਕੀਤੀ ਹੈ ਜੀ, ਸਾਨੂੰ ਨਹੀਂ। ਉਹ ਉਹਨਾਂ nagar counsil ਨੂੰ ਹੈਂਡ ਓਵਰ ਕੀਤੀ ਹੈ ਜੀ।
ਤੁਹਾਨੂੰ ਮੈਨੂੰ ਨਹੀਂ ਪਤਾ, ਇਹਦਾ ਪਾਣੀ ਦਾ ਹੱਲ ਕੱਢ ਕੇ ਤੁਸੀਂ ਦੋਨੇ ਜਣੇ ਕੱਲ ਨੂੰ ਆਓ ਮੇਰੇ ਕੋਲੇ। ਹਾਂ, ਕੀ ਹੈ ਉਹਦਾ ਮੋਟਰਾਂ ਦਾ, ਉਹਨੂੰ ਚਲਾਓ ਤੁਸੀਂ। ਉਹ ਕਦੇ ਲਈ ਲਵਾਈਆਂ ਸੀਗੀਆਂ? ਕਮੇਟੀ ਦਾ ਕੰਸਰਨ ਹੀ ਕਹੀ ਜਾਂਦਾ ਨਾ, ਮੱਕੜ ਮੇਰੇ ਕੋਲੇ ਖੜਾ।
ਇਹੋ ਉਹਨਾਂ nagar counsil ਹੈਂਡ ਓਵਰ ਕੀਤੀ, ਉਹਨਾਂ ਐਮਸੀ ਨੇ ਹੈਂਡ ਟੇਕ ਓਵਰ ਕੀਤਾ ਜੀ ਉਹ
ਉਹ ਕਹਿੰਦਾ ਐਮਸੀ ਨੇ ਨਗਰ ਕੌਂਸਲ ਨੂੰ ਹੈਂਡਓਵਰ ਕੀਤੀਆਂ ਹੋਈਆਂ।
ਡਰੇਨੇਜ ਨੇ ਜੀ।
ਤੁਸੀਂ ਨਾ ਸਾਰਾ ਕੁਝ ਚੱਕ ਕੇ ਕੱਲ ਨੂੰ ਮੇਰੇ ਕੋਲੇ ਆ ਜਾਓ, ਫਿਰ ਮੈਂ ਦੇਖਦੀ ਆ। ਇਹ ਇਹ ਸਾਰਾ ਸ਼ਹਿਰ ਡੋਬ ਰੱਖਿਆ ਬਿਨਾਂ ਗੱਲ ਤੋਂ।
ਤੁਸੀਂ ਵੀ ਸੁਣੀ ਫੋਨ ਉੱਤੇ ਈਓ ਸਾਹਿਬ ਤੇ ਕੈਬਨਿਟ ਮੰਤਰੀ ਦੀ ਗੱਲਬਾਤ। ਕੈਬਨਿਟ ਮੰਤਰੀ ਦੇ ਫੋਨ ਨੂੰ ਵੀ ਈਓ ਸਾਹਿਬ ਬੜੇ ਹਲਕੇ ਦੇ ਵਿੱਚ ਲੈ ਰਹੇ ਨੇ ਤੇ ਆਪਣੀ ਜ਼ਿੰਮੇਵਾਰੀ ਤੋਂ ਕਿਨਾਰਾ ਕਰਦੇ ਹੋਏ ਨਜ਼ਰ ਆ ਰਹੇ ਨੇ। ਅਫਸਰਾਂ ਨੂੰ ਕੋਈ ਫਰਕ ਨਹੀਂ ਪੈਂਦਾ ਮੀਂਹ ਦੇ ਨਾਲ, ਚਾਹੇ ਸਾਰਾ ਸ਼ਹਿਰ ਗਰਕ ਹੋ ਜਾਵੇ, ਪਾਣੀ ਪਾਣੀ ਹੋ ਜਾਵੇ। ਜੇਕਰ ਅਜਿਹੇ ਅਧਿਕਾਰੀ ਜਾਂ ਅਫਸਰ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਕੰਮ ਕਰਨ ਤਾਂ Punjab ਵਾਕਈ ਹੀ ਰੰਗਲਾ Punjab ਬਣ ਜਾਵੇ, ਜੋ ਕਿ ਮੁੱਖ ਮੰਤਰੀ ਭਗਵੰਤ ਮਾਨ ਬਣਾਉਣਾ ਚਾਹੁੰਦੇ ਨੇ। ਸ਼ਰਮ ਆਉਂਦੀ ਹੈ ਕਿ ਸਾਡੇ Punjab ਨੂੰ ਅਜਿਹੇ ਅਫਸਰ ਚਲਾ ਰਹੇ ਨੇ ਤੇ ਅਜਿਹੇ ਅਫਸਰਾਂ ਨੂੰ ਅਸੀਂ ਜ਼ਿੰਮੇਵਾਰੀ ਦੇ ਰੱਖੀ ਹੈ ਤੇ ਇਹ ਅਫਸਰ ਲੋਕਾਂ ਲਈ ਕੰਮ ਕਰਨ ਤੋਂ ਭੱਜਦੇ ਨੇ ਤੇ ਲੋਕਾਂ ਦੇ ਹੀ ਭਰੇ ਹੋਏ ਟੈਕਸ ਤੇ ਪੈਸਿਆਂ ਤੋਂ ਇਹਨਾਂ ਨੂੰ ਤਨਖਾਹ ਮਿਲਦੀ ਹੈ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੀ ਗੱਲ ਕਰ ਰਹੇ ਹਾਂ। ਸਵੇਰ ਤੋਂ ਹੀ ਪੈ ਰਹੇ ਮੀਂਹ ਦੇ ਕਾਰਨ ਬਾਜ਼ਾਰਾਂ ਦੇ ਵਿੱਚ ਪਾਣੀ ਪਾਣੀ ਹੋਇਆ ਪਿਆ ਹੈ। ਵਿਧਾਨ ਸਭਾ ਹਲਕਾ Malout ਦੇ ਵਿੱਚ ਵੀ ਬਾਜ਼ਾਰਾਂ 'ਚ ਪਾਣੀ ਦੇਖਣ ਨੂੰ ਮਿਲ ਰਿਹਾ। ਤਸਵੀਰਾਂ ਕੈਬਨਿਟ ਮੰਤਰੀ ਬਲਜੀਤ ਕੌਰ ਦੇ ਘਰ ਦੇ ਬਾਹਰ ਦੀਆਂ ਨੇ, ਜਿੱਥੇ ਥੋੜ੍ਹੀ ਜਿਹੀ ਬਰਸਾਤ ਨੇ ਘਰ ਦੇ ਬਾਹਰ ਪਾਣੀ ਹੀ ਪਾਣੀ ਕਰ ਦਿੱਤਾ ਹੈ। ਬਰਸਾਤੀ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਬਰਸਾਤੀ ਪਾਣੀ ਖੜਾ ਨਜ਼ਰ ਆ ਰਿਹਾ ਹੈ। ਮੰਤਰੀ ਬਲਜੀਤ ਕੌਰ ਨੇ ਅਫਸਰਾਂ ਨੂੰ ਬੁਲਾ ਕੇ ਝਾੜ ਵੀ ਪਾਈ ਹੈ।
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ। ਅੱਛਾ, ਮੈਂ ਨਾ ਤੁਹਾਨੂੰ ਤਾਂ ਬੁਲਾਇਆ,
ਹਾਂਜੀ ਮੈਮ।
ਮੈਂ ਸਾਰੇ ਗੇੜਾ ਲਾ ਕੇ ਆਈ ਆ ਇੱਧਰ ਕੱਚੀ ਮੰਡੀ ਵੱਲ ਵੀ, ਤੇ ਹਾਲਾਤ ਬਹੁਤ ਮਾੜੇ ਆ।
ਹਾਂਜੀ ਮੈਮ। ਮੈਮ, ਜੇ ਤਾਂ ਬਾਰਿਸ਼ ਹੁਣੇ ਰੁਕ ਜਾਂਦੀ ਹੈ, ਸ਼ਹਿਰ ਤਾਂ ਸ਼ਾਮ ਨੂੰ ਖਾਲੀ ਹੋ ਜਾਊਗਾ, ਤੇ ਜੇ ਪ੍ਰੋਲੋਂਗ ਹੋ ਗਿਆ ਤੇ ਫਿਰ ਕੱਲ ਦੁਪਹਿਰ ਤੇ ਜਾਊਗੀ ਗੱਲ।
ਹਾਂ, ਅੱਛਾ। ਨਹੀਂ ਅ ਸ਼ਾ
ਆਪਣੇ ਜਨਰੇਟਰ ਮੋਟਰ ਸਭ ਚੱਲ ਰਹੇ, ਲਾਈਟ ਹੈ ਨਹੀਂ, ਜਨਰੇਟਰ ਚੱਲੀ ਜਾਂਦੇ ਦੋਵੇਂ ਪਾਸੇ।
ਨਹੀਂ, ਇਹ ਹਮੇਸ਼ਾ ਹੀ ਆਏ ਹੁੰਦਾ?
ਹਮੇਸ਼ਾ ਬਾਰਿਸ਼ ਦਾ ਪਾਣੀ ਵਾਸਤੇ ਡਿਜ਼ਾਈਨ ਹੀ ਨਾ ਸੀਵਰ ਆਪਣਾ ਜੀ।
ਕਿੰਨਾ ਚਿਰ ਕਿੰਨਾ ਚਿਰ ਖੜਦਾ?
ਮੈਮ, ਜੇ ਹੁਣ ਜਸਟ ਹੁਣ ਬਾਰਿਸ਼ ਰੁਕ ਗਈ, ਆਹ ਗਲੀਆਂ ਸ਼ਾਮ ਨੂੰ ਕਲੀਅਰ ਹੋ ਜਾਣਗੀਆਂ, ਰਾਤ ਨੂੰ ਮਤਲਬ ਬਾਰਾਂ ਸਾਢੇ ਬਾਰਾਂ।
ਹਾਂ, ਮਤਲਬ ਇਹ ਸਾਰਾ ਦਿਨ ਆਈ ਰਹੂਗਾ?
ਹਾਂਜੀ, ਸਾਰਾ ਦਿਨ ਐ ਰਹੂਗਾ।
ਨਹੀਂ, ਇਹਦਾ ਕਾਰਨ ਕੀ ਆ?
ਮੈਮ, ਆਪਣਾ ਸੀਵਰ ਜਿਹੜੀ ਹੈ ਨਾ, ਪਾਣੀ ਵਾਸਤੇ ਡਿਜ਼ਾਈਨ ਹੀ ਨਹੀਂ ਹੁੰਦਾ ਇਕੱਲਾ ਸੀਵਰ ਦੇ, ਬਰਸਾਤੀ ਵਾਸਤੇ ਨਹੀਂ ਡਿਜ਼ਾਈਨ ਹੁੰਦਾ।
ਹਾਂ,
ਮੋਟਰਾਂ ਡਿਸਚਾਰਜ ਆਪਣੇ ਘ- ਘਰਾਂ ਦੇ ਪਾਣੀ ਵਾਸਤੇ ਹੁੰਦਾ, ਸਟਾਰਮ ਸੀਵਰ ਕਿਤੇ ਵੀ ਹੈ ਨਹੀਂ Punjab 'ਚ ਆਪਣੇ।
ਨਹੀਂ ਨਹੀਂ, ਇੰਨਾ ਤਾਂ ਨਹੀਂ ਹੁੰਦਾ। ਮੈਂ ਵੀ
ਏਰੀਆ ਸਰਾਭਾ ਨਗਰ ਹੈ, ਉਹ ਮੇਨ ਗਲੀਆਂ ਖਾਲੀ ਹੈ, ਆਹ ਭਰੀਆਂ ਹੋਈਆਂ ਤੇ ਹੌਲੀ ਹੌਲੀ ਐ ਨੂੰ ਬਿਰਲੌੜ ਤੋਂ ਜਾ ਕੇ ਜਾਂਦਾ ਜੀ ਪਾਣੀ।
ਨਹੀਂ, ਤੁਸੀਂ ਇਹਦਾ ਹੱਲ ਦੱਸੋ ਮੈਨੂੰ ਕੀ ਕਰ ਸਕਦੇ, ਤੁਸੀਂ ਇੰਜੀਨੀਅਰ ਹੋ।
ਨਹੀਂ ਮੈਮ, ਕਰ ਦਿੰਦੇ, ਪਲਾਨ ਕਰ ਦਿੰਦੇ ਆ। ਬਾਕੀ ਉਹ ਉਹ ਮੋਟਰਾਂ ਨਹੀਂ ਹੈਗੀ ਚਲਾਈਆਂ, ਡਰੇਨੇਜ ਦੀਆਂ ਮੋਟਰਾਂ ਲੱਗੀਆਂ ਨਾ ਛੱਪੜਾਂ ਦੋ, ਉਹ ਲੱਗੀਆਂ, ਉਹ ਦੋਨੇ ਨਹੀਂ ਚੱਲ ਰਹੀਆਂ ਉਹਨਾਂ ਦੀਆਂ।
ਤੁਸੀਂ ਹਾਂ,
ਅੱਗੇ ਛੱਪੜ ਦਾ ਸਾਰਾ ਪਾਣੀ ਚੁੱਕ ਕੇ ਗਾਂਹ ਸੁੱਟਦੇ ਸੀ ਨਾ, ਉਹ ਬੰਦ ਹੀ ਪਈਆਂ ਬਹੁਤ ਦੇਰ।
ਚੱਲ ਨਹੀਂ ਰਹੀਆਂ।
ਉਹਨਾਂ ਨੇ ਨਗਰ ਕੌਂਸਲ ਨੂੰ ਦੇਤੀਆਂ ਸੀਗੀਆਂ।
ਕਿੱਥੇ ਪਈਆਂ, ਕਿੱਥੇ ਲੱਗੀਆਂ?
ਇੱਕ ਸ਼ਮਸ਼ਾਨ ਘਾਟ ਡਿਸਪੋਲ ਬਣੀ, ਇੱਕ ਉਹ ਵਾਰਡ ਨੰਬਰ ਚੌਦਾਂ ਹੀ ਬਣੀ ਹੋਈ ਆਪਣੀ ਜੀ।
ਅੱਛਾ,
ਉਹ ਦੋਵੇਂ ਮਤਲਬ ਉਦੋਂ ਦੀਆਂ ਰਿਡੰਡੈਂਟ ਪਈਆਂ, ਡੇਢ ਸਾਲ ਹੋ ਗਿਆ ਇਹਨਾਂ ਨੇ ਉਹਨਾਂ ਨੂੰ।
ਤੇ ਤੁਸੀਂ ਮੈਨੂੰ ਦੱਸਿਆ ਨਹੀਂ।
ਮੈਂ ਉਹ ਕਈ ਚੀਜ਼ਾਂ ਨਗਰ ਕੌਂਸਲ ਦੀਆਂ ਹੁੰਦੀਆਂ ਨੇ ਜੀ, ਉਹ ਉਹਨਾਂ ਨੂੰ ਦੇਖਣੀਆਂ ਹੁੰਦੀਆਂ। ਅਸੀਂ ਦੱਸਦੇ ਹਾਂ, ਫਿਰ ਉਹ ਕਹਿੰਦੇ ਤੁਸੀਂ ਐਵੇਂ ਹਰ ਗੱਲ ਐਵੇਂ ਜਾ ਕੇ ਮੈਡਮ ਨੂੰ ਕਰ ਦਿਓ।
ਨਹੀਂ, ਹਰ ਗੱਲ ਤੇ ਆ ਲੋਕ ਜਿਹੜੇ ਦੁਖੀ ਹੁੰਦੇ ਉਹਦਾ ਕੀ ਕਰੀਏ?
ਚਲੋ ਤਾਂ ਆਪਾਂ ਕੱਲ੍ਹ ਨੂੰ ਈਓ ਸਾਹਿਬ ਵੀ ਹੋਣਗੇ, ਉਹਨਾਂ ਨੂੰ ਪੁੱਛ ਲਿਓ। ਉਹਨਾਂ ਨੇ ਟੈਂਡਰ ਟੁੰਡਰ ਲਿਆ ਸੀ, ਮੋਟਰ ਉਹਨਾਂ ਦੀ ਚੱਲੀਆਂ ਨਹੀਂ ਉਹਨਾਂ ਕੋਲੋਂ।
ਕਿੰਨਾ ਖਰਚਾ ਉਹਦੇ ਤੇ?
ਖਰਚਾ ਤਾਂ ਕੋਈ ਨਹੀਂ, ਉਹ ਦੋ ਚਾਰ ਬੰਦੇ ਲੱਗਣੇ, ਮੋਟਰਾਂ ਲੱਗੀਆਂ ਹੋਈਆਂ, ਉਹ ਖਰਚਾ ਜ਼ਿਆਦਾ ਨਹੀਂ ਹੁੰਦਾ ਹੈਗਾ।
ਹਾਂ, ਬੰਦੇ ਰੱਖਣ ਵਾਲੇ ਆ।
ਬੰਦੇ ਜਾਂ ਕੋਈ ਉਹਨਾਂ ਨੇ ਮੋਟਰਾਂ ਟੈਂਡਰ ਲਾਇਆ ਸੀ ਨਗਰ ਕੌਂਸਲ ਨੇ ਇਹ ਨਾ ਬਹੁਤ ਪਹਿਲਾਂ ਜਦੋਂ ਸੀਐਮ ਬਾਦਲ ਸੀ, ਉਦੋਂ ਦੋ ਪੁਆਇੰਟ ਬਣਵਾਤੇ ਸੀ, ਇੱਕ ਤਾਂ ਸ਼ਮਸ਼ਾਨ ਘਾਟ 'ਚ ਤੇ ਇੱਕ ਵਾਰਡ ਨੰਬਰ ਚੌਦਾਂ 'ਚ।
ਹਾਂ ਹਾਂ ਹਾਂ।
ਉਹ ਸਾਰਾ ਪਾਣੀ ਉੱਧਰਲਾ ਇਕੱਠਾ ਹੋ ਕੇ ਗਾਂਹ ਸੁੱਟਦੇ ਸੀਗੇ ਜੀ।
ਅੱਛਾ, ਨਹੀਂ ਇੱਕ ਤਾਂ ਉਹ ਲੱਗੀਆਂ ਤੇ ਆਪਾਂ ਹੋਰ ਨਹੀਂ ਲਾ ਸਕਦੇ
ਇਸ ਤਰ੍ਹਾਂ ਸੀ ਸਿਸਟਮ ਜੀ। ਤੇ ਇੱਕ ਸ਼ਮਸ਼ਾਨ ਘਾਟ 'ਚ ਜੀ। ਨਹੀਂ, ਲੋਐਸਟ ਪੁਆਇੰਟ ਪਾਣੀ ਜਾਂਦਾ ਹੀ ਉੱਥੇ ਨਹੀਂ ਜਿੱਥੇ ਇਕੱਠਾ ਹੁੰਦਾ ਉਲਟੀ।
ਉੱਥੇ? ਮਤਲਬ ਮੋਟਰਾਂ ਚਲਾਈਏ ਫਿਰ ਤਾਂ ਫਿਰ ਤਾਂ ਫਰਕ ਪੈ ਜਾਊਗਾ।
ਇਹ ਲਈ ਵੀ ਅੱਜ ਸਪੀਡ ਵੱਧ ਜੂਗੀ, ਪਾਣੀ ਗਾਂਹ ਚੁੱਕੀ ਜਾਊਗਾ, ਵੱਧ ਜੂਗਾ।
ਲੈ ਤੇ ਫਿਰ ਇੰਨੀ ਕੁ ਗੱਲ ਪਿੱਛੇ ਆਪਾਂ ਲੋਕਾਂ ਨੂੰ ਮਾਰਿਆ ਹੋਇਆ ਦੱਸ।
ਮੈਂ ਉਹ ਇਹ ਸਭ ਦੇ ਧਿਆਨ 'ਚ ਸਾਰੀ ਚੀਜ਼ ਨੂੰ ਪਤਾ ਮੈਂ
ਇਹ ਹਿਸਾਬ ਦੇ ਧਿਆਨ ਚ ਨਹੀਂ, ਤੁਸੀਂ ਮੈਨੂੰ ਦੱਸੋ ਵੀ ਕੀ ਕਰਨਾ ਤੇ ਆਪਾਂ ਨੂੰ ਨਿਬੇੜੇ।
ਉਹਨਾਂ ਕੋਲ ਚਲਾ ਦੇਣਗੇ, ਗੱਲ ਵੀ ਚਲਾ ਦੇਣਗੇ ਬਾਰਿਸ਼ਾਂ ਨੂੰ।
ਅਰਸ਼ੀ ਉਹਨੂੰ ਪੁੱਛ ਲੈ ਕਿ ਤੈਨੂੰ ਪਤਾ ਨਹੀਂ ਵੀ ਇੰਨਾ ਸ਼ਹਿਰ ਡੁੱਬਿਆ ਹੋਇਆ ਸਾਰਾ। ਉਹ ਤਾਂ ਇੰਨਾ ਇੰਨਾ ਪਾਣੀ, ਲੋਕੀ ਤਾਂ ਵਿੱਚ ਜਮਾ ਡੁੱਬਦੇ ਫਿਰਦੇ ਆ।
ਮੈਮ, ਇਹ ਜੇ ਬਾਰਿਸ਼ ਹੁਣ ਰੁਕ ਜਾਂਦੀ, ਨਿਕਲ ਜਾਣਗੀਆਂ ਸ਼ਾਮ ਨੂੰ, ਸਾਰਾ ਪਾਣੀ ਅਗਾਂਹ ਬਿਰਲੌੜ ਤੋਂ ਹੋ ਕੇ ਨਿਕਲਦਾ, ਛੱਪੜ ਜਾਂਦਾ ਜੀ।
ਨਹੀਂ, ਪਰ ਹੈ ਤਾਂ ਗਲਤੀ ਹੈ ਨਾ।
ਗਲਤ ਮੈਮ, ਫਿਰ ਆਪਣੇ ਸਟਾਰਮ ਸੀਵਰ Punjab ਕਿਸੇ ਸ਼ਹਿਰ 'ਚ ਨਹੀਂ ਹੈਗੇ ਨੇ ਜੀ।
ਨਹੀਂ, ਇੰਨਾ ਤਾਂ ਕਿਤੇ ਨਹੀਂ ਮੈਂ ਦੇਖਿਆ, ਇਹ ਤਾਂ ਬਹੁਤ ਜ਼ਿਆਦਾ ਆ। ਆਪਾਂ ਜਿੰਨਾ ਕਰ ਸਕਦੇ ਉਹਨਾਂ ਤਾਂ ਕਰੀਏ।
ਠੀਕ ਹੈ ਜੀ।
ਮੰਤਰੀ ਜੀ ਗੱਲ ਕਰਨਗੇ ਜੀ।
ਈਓ ਸਾਹਿਬ, ਸਤਿ ਸ਼੍ਰੀ ਅਕਾਲ। ਉਹ ਤੁਹਾਨੂੰ ਪਤਾ ਨਹੀਂ ਗਾ ਵੀ ਮੋਟਰਾਂ ਜਿਹੜੀਆਂ ਲਾਈਆਂ ਤੁਸੀਂ ਡਰੇਨੇਜ ਲਈ ਸ਼ਹਿਰ ਦੇ ਪਾਣੀ ਦੇ, ਵੀ ਉਹ ਚਲਾਉਣੀਆਂ ਵੀ ਹੁੰਦੀਆਂ? ਤੇ ਸੀਵਰੇਜ ਬੋਰਡ ਤਾਂ ਮੇਰੇ ਕੋਲੇ ਖੜਾ ਹੈ, ਤਾਂ ਕਹਿੰਦੇ ਈਓ ਚਲਾਉਂਦਾ। ਲੈ ਮੋਟਰਾਂ ਤਾਂ ਤੁਸੀਂ ਚਲਾਉਂਦੇ।
ਨਹੀਂ ਮੈਮ, ਉਹ ਉਹਨਾਂ ਹੈਂਡ ਓਵਰ ਉਹਨੇ ਕੀਤੇ ਕਮਾ ਦੇ ਉੱਪਰ, ਮੈਂ ਕਾਗਜ਼ ਡਾਕੂਮੈਂਟ ਦਿਖਾਣੇ ਫਿਰ।
ਉਹ ਕਹਿੰਦੇ ਹੈਂਡ ਓਵਰ ਹੀ ਨਹੀਂ ਕੀਤੀਆਂ ਸਾਨੂੰ।
ਨਹੀਂ ਨਹੀਂ, ਹੈਂਡ ਓਵਰ ਉਹਨਾਂ ਨੂੰ ਡਰੇਨੇਜ ਉਹਨਾਂ ਨੂੰ ਹੈਂਡ ਓਵਰ ਕੀਤੀ ਹੈ ਜੀ, ਸਾਨੂੰ ਨਹੀਂ। ਉਹ ਉਹਨਾਂ ਨਗਰ ਕੌਂਸਲ ਨੂੰ ਹੈਂਡ ਓਵਰ ਕੀਤੀ ਹੈ ਜੀ।
ਤੁਹਾਨੂੰ ਮੈਨੂੰ ਨਹੀਂ ਪਤਾ, ਇਹਦਾ ਪਾਣੀ ਦਾ ਹੱਲ ਕੱਢ ਕੇ ਤੁਸੀਂ ਦੋਨੇ ਜਣੇ ਕੱਲ ਨੂੰ ਆਓ ਮੇਰੇ ਕੋਲੇ। ਹਾਂ, ਕੀ ਹੈ ਉਹਦਾ ਮੋਟਰਾਂ ਦਾ, ਉਹਨੂੰ ਚਲਾਓ ਤੁਸੀਂ। ਉਹ ਕਦੇ ਲਈ ਲਵਾਈਆਂ ਸੀਗੀਆਂ? ਕਮੇਟੀ ਦਾ ਕੰਸਰਨ ਹੀ ਕਹੀ ਜਾਂਦਾ ਨਾ, ਮੱਕੜ ਮੇਰੇ ਕੋਲੇ ਖੜਾ।
ਇਹੋ ਉਹਨਾਂ ਨਗਰ ਕੌਂਸਲ ਹੈਂਡ ਓਵਰ ਕੀਤੀ, ਉਹਨਾਂ ਐਮਸੀ ਨੇ ਹੈਂਡ ਟੇਕ ਓਵਰ ਕੀਤਾ ਜੀ ਉਹ
ਉਹ ਕਹਿੰਦਾ ਐਮਸੀ ਨੇ ਨਗਰ ਕੌਂਸਲ ਨੂੰ ਹੈਂਡਓਵਰ ਕੀਤੀਆਂ ਹੋਈਆਂ।
ਡਰੇਨੇਜ ਨੇ ਜੀ।
ਤੁਸੀਂ ਨਾ ਸਾਰਾ ਕੁਝ ਚੱਕ ਕੇ ਕੱਲ ਨੂੰ ਮੇਰੇ ਕੋਲੇ ਆ ਜਾਓ, ਫਿਰ ਮੈਂ ਦੇਖਦੀ ਆ ਇਹ ਵੀ ਇਹ ਸਾਰਾ ਸ਼ਹਿਰ ਡੋਬ ਰੱਖਿਆ ਬਿਨਾਂ ਗੱਲ ਤੋਂ।
ਆ ਲੈ, ਉਹ ਕਹਿੰਦਾ ਸਾਡਾ ਨਹੀਂ ਹੈਗਾ।
ਉਹ ਮੈਂ ਮੈਂ ਤੁਹਾਨੂੰ ਸਿਰੇ ਡਾਕੂਮੈਂਟਸ ਲਿਆ ਦੂੰਗਾ ਜੀ। ਮੈਂ ਤਾਂ ਜੇ ਗਲਤ ਗੱਲ ਹੈ ਤਾਂ ਮੈਂ ਮੰਨ ਲੂੰਗਾ, ਲੇਕਿਨ ਝੂਠ ਹੈ।
ਚਲੋ ਕੋਈ ਨਹੀਂ, ਫਿਰ ਸਵੇਰੇ ਦੇਖਦੇ ਆ।
ਮੈਂ ਝੂਠ ਝੂਠ ਨਹੀਂ ਬੋਲਦਾ ਹੁੰਦਾ, ਕਲੀਅਰ ਕਹੂੰਗਾ ਨਹੀਂ ਮੈਂ।
ਚਲੋ ਇਹ ਉਹਦਾ,
ਕੱਲ ਮੈਂ ਈਓ ਸਾਹਿਬ ਤੇ ਐਕਸ਼ਨ ਸਾਹਿਬ ਦੀ
ਐਕਸ਼ਨ ਸਾਹਿਬ ਨੇ ਆਣਾ ਹੀ ਹੈ ਸਾਡੇ ਨੇ।
ਹਾਂ, ਤੁਸੀਂ ਦੋਨੇ
ਹਾਂਜੀ,
ਐਕਸ਼ਨ ਸਾਹਿਬ ਦੇ
ਆਓ ਮੇਰੇ ਕੋਲ।
ਆਵਾਂਗੇ ਅਸੀਂ ਗਿਆਰਾਂ ਵਜੇ ਕੱਲ੍ਹ।
ਨਾਲ ਰੱਖੀ ਵੀ ਹੈ ਜੀ ਮੀਟਿੰਗ ਆਪਾਂ ਕੱਲ ਕੱਲ
ਰੱਖੀ ਹੋਈ ਆ।
ਹਾਂਜੀ, ਐਕਸ਼ਨ ਨੇ ਵੀ ਆਣਾ ਕੱਲ੍ਹ ਨੂੰ।
ਸਵੇਰ ਰੱਖਤੀ ਸੀ ਜੀ ਇਹਨਾਂ ਦੀ।
ਇਹ ਇਹ ਤਾਂ ਕਰੋ, ਇਹ ਤਾਂ ਬਹੁਤ ਮਾੜੀ ਗੱਲ।
ਸੀ ਏ ਦੇ ਸਾਈਨ ਨੇ, ਉਹਨੇ ਟੇਕ ਓਵਰ ਕੀਤਾ, ਪਹਿਲਾਂ ਡਰੇਨੇਜ ਮਹਿਕਮੇ ਕੋਲ ਸੀਗੇ, ਇਹਨਾਂ ਨੇ ਟੇਕ ਓਵਰ ਕੀਤਾ।
ਚਲੋ ਜਿਹਨੇ ਵੀ ਕੀਤੇ ਆ, ਤੁਸੀਂ ਪੁਰਾਣੇ ਬੰਦੇ ਬੈਠੇ ਹੋ ਸ਼ਹਿਰ 'ਚ।
ਹਾਂਜੀ, ਹਾਂ ਬੈਠੇ ਹੋਏ ਮੈਮ, ਜੋ ਮੈਂ ਤੁਹਾਨੂੰ ਦੱਸਤਾ ਨਾ, ਜੇ ਹੁਣ ਗਲਤ ਕਿੰਨੇ ਸੀ ਜੇ ਸੀ ਸਾਡੀਆਂ ਮੇਰੀਆਂ ਮੋਟਰਾਂ ਸਾਰੀਆਂ ਚੱਲੀ ਜਾਂਦੀਆਂ ਹੰਡਰਡ ਪਰਸੈਂਟ। ਜਨਰੇਟਰ ਚੱਲ ਰਿਹਾ ਜਿਹੜੇ ਮੈਮ ਨੇ ਲਵਾਏ, ਸਾਰੇ ਚੱਲੀ ਜਾਂਦੇ ਆ।
ਚਲੋ ਕੋਈ ਨਹੀਂ, ਕੱਢਦੇ ਕੱਲ ਨੂੰ।
ਮਮਾ, ਆਜੋ ਸਾਰੇ।
ਤੇ ਇੱਥੇ ਟੋਆ ਕਹਿੰਦਾ ਸੀਗਾ ਪੱਟਿਆ ਪਿਆ ਏਡਾ।
ਪ੍ਰਹਲਾਦ ਚੌਂਕ ਜੀ।
ਪ੍ਰਹਲਾਦ ਚੌਂਕ, ਇਹ ਵੀ ਕਹਿਣਾ ਇਹਨਾਂ ਨੂੰ ਵੀ ਉਹ ਟੋਆ ਕਿਹੜੇ ਸ਼ੌਕ ਨੂੰ ਰੱਖਿਆ ਹੋਇਆ ਅਤੇ ਕੋਈ ਡਿੱਗ ਪਵੇ ਵਿੱਚ।
ਹਾਂਜੀ।